ਗੁਰਾਇਆ ਦੇ ਹਰ ਵਾਰਡ ਵਿੱਚ ਵਿਕਾਸ ਦੇ ਕੰਮਾਂ ਵਿੱਚ ਤੇਜ਼ੀ ਲਿਆਈ ਜਾ ਰਹੀ ਹੈ। ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਅਤੇ ਨਗਰ ਕੌਂਸਲ ਪ੍ਰਧਾਨ ਹਰਮੇਸ਼ ਲਾਲ ਚੌਹਾਨ ਅਤੇ ਗੁਰਾਇਆ ਦੇ ਸਭ ਕੌਂਸਲਰਾਂ ਵੱਲੋਂ ਆਪਣੇ ਆਪਣੇ ਵਾਰਡਾਂ ਵਿੱਚ ਵਿਕਾਸ ਦੇ ਕੰਮ ਕਰਵਾਏ ਜਾ ਰਹੇ ਹਨ ਅਤੇ ਜਨਤਾ ਦੀਆਂ ਉਮੀਦਾਂ ਤੇ ਖਰੇ ਉਤਰ ਰਹੇ ਹਨ। ਇਸੇ ਤਹਿਤ ਅੱਜ ਗੁਰਾਇਆ ਵਾਰਡ ਨੰਬਰ 11 ਦੇ ਕੌਂਸਲਰ ਬਲਵਿੰਦਰ ਕੌਰ ਹੀਰ ਅਤੇ ਕੌਂਸਲਰ ਪਤੀ ਸੰਜੀਵ ਕੁਮਾਰ ਹੀਰ ਵੱਲੋਂ ਜਵਾਲਾ ਪੈਲਸ ਵਾਲੀ ਗਲੀ ਦੇ ਸਾਰੇ ਗਟਰਾਂ ਦੀ ਸਫਾਈ ਕਰਵਾਈ ਗਈ। ਮੁਹੱਲਾ ਨਿਵਾਸੀਆਂ ਦੇ ਕਹਿਣ ਅਨੁਸਾਰ ਪਿਛਲੇ 30 ਸਾਲਾਂ ਤੋਂ ਇਹਨਾਂ ਗਟਰਾਂ ਦੀ ਸਫਾਈ ਨਹੀਂ ਹੋਈ ਸੀ। ਕਈ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਇਹਨਾਂ ਦੀ ਗਲੀ ਦੇ ਵਿੱਚ ਗਟਰ ਕਿੱਥੇ ਹੈ। ਇਸ ਮੌਕੇ ਗਲੀ ਦੀਆਂ ਨਾਲੀਆਂ ਦੀ ਸਫਾਈ ਵੀ ਕਰਵਾਈ ਗਈ। ਅੱਜ ਇਸ ਮੌਕੇ ਕੌਂਸਲਰ ਪਤੀ ਸੰਜੀਵ ਕੁਮਾਰ ਹੀਰ, ਕੁਲਵਿੰਦਰ ਸਿੰਘ ਢਿੱਲੋਂ, ਰਘਵੀਰ ਸਿੰਘ, ਮਨੋਹਰ ਲਾਲ, ਜਸਪਾਲ ਸਿੰਘ, ਹਰਜਿੰਦਰ ਸਿੰਘ, ਜਸਵਿੰਦਰ ਸਿੰਘ, ਗੁਰਦੀਪ ਸਿੰਘ, ਅਮਨਦੀਪ ਸਿੰਘ ਅਤੇ ਮੁਹੱਲਾ ਨਿਵਾਸੀ ਮੌਜੂਦ ਰਹੇ।
ਨਗਰ ਕੌਂਸਲ ਗੁਰਾਇਆ ਵੱਲੋਂ ਜੋ ਗੁਰਾਇਆ ਸ਼ਹਿਰ ਦੇ ਵਿੱਚ ਜਿਹੜਾ ਸੀਵਰੇਜ ਦੀ ਬੜੀ ਸਮੱਸਿਆ ਸੀ, ਪੂਰੇ ਸ਼ਹਿਰ ਦੇ ਵਿੱਚ ਜਿਹੜੇ ਪੁਰਾਣੇ ਪਾਈਪ ਪਾਏ ਗਏ ਆ ਔਰ ਤਕਰੀਬਨ 1 ਕਰੋੜ 6 ਲੱਖ ਦੀ ਲਾਗਤ ਨਾਲ ਨਗਰ ਕੌਂਸਲ ਗੁਰਾਇਆ ਵੱਲੋਂ ਜਿਹੜਾ ਹੈਗਾ ਟੈਂਡਰ ਲਗਾਇਆ ਗਿਆ ਸੀ, ਜਿੱਥੇ ਪੂਰੇ ਸ਼ਹਿਰ ਦੀ ਜਿਹੜੀ ਸਫਾਈ ਆ ਸੀਵਰੇਜ ਦੀ, ਜਿਹੜੀ ਆ ਹੌਦੀਆਂ ਬੰਦ ਆ, ਉਹਨਾਂ ਦੀ ਸਫਾਈ ਜਿਹੜੀ ਆ ਉਹ ਕਰਵਾਈ ਜਾ ਰਹੀ ਆ, ਜਿਸ ਦੇ ਤਹਿਤ ਅੱਜ ਮੁਹੱਲਾ ਪੱਤੀ ਮੰਗਾ ਕੀ ਜਵਾਲਾ ਪੈਲਸ ਵਾਲੀ ਗਲੀ, ਜਿੱਥੇ ਵਾਰਡ ਨੰਬਰ 11, ਵਾਰਡ ਨੰਬਰ 12, ਵਾਰਡ ਨੰਬਰ 10 ਜਿਹੜੇ ਆ ਉਹ ਲੱਗਦੇ ਆ ਤੇ ਉਹਨਾਂ ਦੀ ਜਿਹੜੀ ਸਫਾਈ ਆ ਕੁਝ ਦਿਨਾਂ ਤੋਂ ਚੱਲ ਰਹੀ ਆ। ਅੱਜ ਅਸੀਂ ਦੇਖਿਆ, ਸਾਨੂੰ ਮੁਹੱਲਾ ਨਿਵਾਸੀਆਂ ਵੱਲੋਂ ਦੱਸਿਆ ਕਿ ਤਕਰੀਬਨ ਜਿਹੜੇ ਹੈਗੇ ਆ 30-35 ਸਾਲ ਲਗਭਗ ਹੋ ਗਏ ਆ ਇਹ ਜਿਹੜੇ ਸੀਵਰੇਜ ਪਿਆਂ ਨੂੰ, ਔਰ ਕਈਆਂ ਨੇ ਤਾਂ ਇਹ ਹੁਣ ਪਤਾ ਲੱਗਾ ਕਿ ਕਿੱਥੇ ਕਿੱਥੇ ਢੱਕਣ ਆ ਜਾਂ ਕਿੱਥੇ ਕਿੱਥੇ ਸੀਵਰੇਜ ਜਿਹੜਾ ਪਿਆ ਗਿਆ। ਔਰ ਅਸੀਂ ਗੁਰਾਇਆ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜਿਨ੍ਹਾਂ ਆਸਾਂ ਉਮੀਦਾਂ ਦੇ ਨਾਲ ਉਹਨਾਂ ਨੇ ਨਗਰ ਕੌਂਸਲ ਆਮ ਆਦਮੀ ਪਾਰਟੀ ਦੀ ਜਿਹੜੀ ਬਣਾਈ ਆ, ਸਾਡੇ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਜਿਹੜਾ ਗੁਰਾਇਆਂ ਦੇ ਵਿੱਚ ਉਹਨਾਂ ਦੀ ਰਹਿਨੁਮਾਈ ਹੇਠ ਜਿਹੜੇ ਇਹ ਕੰਮ ਜਿਹੜੇ ਆ ਚੱਲ ਰਹੇ ਆ। ਸਾਡੇ ਮਾਨਯੋਗ ਪ੍ਰਧਾਨ ਜੀ ਸ਼੍ਰੀ ਹਰਮੇਸ਼ ਲਾਲ ਜੀ, ਨਗਰ ਕੌਂਸਲ ਦੇ ਪ੍ਰਧਾਨ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਸਾਰੇ ਕੰਮ ਆ ਉਹ ਚੱਲ ਰਹੇ ਆ। ਅੱਜ ਜਿੱਥੇ ਇਹ ਵਾਰਡ ਨੰਬਰ 11 ਦੇ ਵਿੱਚ ਮੁਹੱਲਾ ਪੱਤੀ ਮੰਗਾ ਕੀ ਵਿਖੇ ਜਿਹੜਾ ਹੈਗਾ ਇਹ ਆਏ ਆ ਸੀਵਰੇਜ ਦੀ ਸਫਾਈ, ਇਹੀ ਪ੍ਰਧਾਨ ਜੀ ਦਾ ਔਰ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ ਕਿ ਇਸ ਸਮੱਸਿਆ ਨੂੰ ਉਹਨਾਂ ਨੇ ਜਿਹੜਾ ਹੈਗਾ ਧਿਆਨ 'ਚ ਲਿਆ ਕੇ ਜਿਹੜਾ ਹੈਗਾ ਮੁਹੱਲਾ ਨਿਵਾਸੀਆਂ ਦੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਇਹ ਸੀਵਰੇਜ ਦੇ ਜਿਹੜੀ ਸਮੱਸਿਆ ਹੈਗੀ, ਅਸੀਂ ਉਹਨੂੰ ਬਹੁਤ ਜਲਦ ਹੱਲ ਕਰਨ ਜਾ ਰਹੇ ਆ। ਔਰ ਅਸੀਂ ਗੁਰਾਇਆ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਆਮ ਆਦਮੀ ਪਾਰਟੀ ਦੀ ਨਗਰ ਕੌਂਸਲ, ਤੁਹਾਡੇ ਸਾਰੇ ਜਿਹੜੇ ਸਾਡੇ 13 ਦੇ 13 ਕੌਂਸਲਰ, ਸਾਡੇ ਵਾਰਡ ਇੰਚਾਰਜ, ਉਹ ਗੁਰਾਇਆ ਸ਼ਹਿਰ ਦੇ ਲਈ ਬਹੁਤ ਤਤਪਰ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜੰਗੀ ਪੱਧਰ ਤੇ ਜਿਹੜੇ ਆ ਕੰਮ ਆ, ਉਹ ਇਸੇ ਤਰ੍ਹਾਂ ਜਿਹੜੇ ਆ ਉਹ ਕੀਤੇ ਜਾਣੇ ਆ। ਇਸੇ ਤਰ੍ਹਾਂ ਵਾਰਡ ਨੰਬਰ 1 ਤੋਂ ਲੈ ਕੇ ਵਾਰਡ ਨੰਬਰ 13 ਤੱਕ ਜਿਹੜਾ ਲਗਭਗ 1 ਕਰੋੜ 60 ਲੱਖ ਦੀ ਲਾਗਤ ਨਾਲ ਜਿਹੜੇ ਡਿਵੈਲਪਮੈਂਟ ਦੇ ਕੰਮ ਵੀ ਆ, ਉਹ ਵੀ ਜਿਹੜੇ ਹੈਗੇ ਆ ਉਹ ਬਹੁਤ ਤੇਜ਼ੀ ਨਾਲ ਕਈ ਵਾਰਡਾਂ ਦੇ ਵਿੱਚ ਚੱਲ ਰਹੇ ਆ ਔਰ ਕਈ ਵਾਰਡਾਂ ਦੇ ਵਿੱਚ ਜਿਹੜੇ ਆਉਣ ਵਾਲੇ ਦਿਨਾਂ 'ਚ ਸ਼ੁਰੂ ਹੋ ਰਹੇ ਆ। ਮੈਂ ਫੇਰ ਆਪਣੇ ਵੱਲੋਂ ਔਰ ਆਪਣੀ ਵਾਈਫ ਕੌਂਸਲਰ ਸ਼੍ਰੀਮਤੀ ਬਲਵਿੰਦਰ ਕੌਰ ਹੀਰ ਵੱਲੋਂ ਪੰਜਾਬ ਸਰਕਾਰ ਦਾ, ਨਗਰ ਕੌਂਸਲ ਦਾ ਧੰਨਵਾਦ ਕਰਦਾ ਔਰ ਮਹੱਲਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਔਰ ਮਹੱਲਾ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਹਰ ਵਕਤ ਮਹੱਲਾ ਨਿਵਾਸੀਆਂ ਦੇ ਲਈ ਤਤਪਰ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਮਹੱਲੇ ਲਈ ਹੋਰ ਉਪਰਾਲੇ ਜਿਹੜੇ ਆ ਅਸੀਂ ਕੰਮ ਦੇ ਤੌਰ ਤੇ ਜਿਹੜੇ ਕਰਦੇ ਰਵਾਂਗੇ ਜੀ। ਬਹੁਤ ਬਹੁਤ ਧੰਨਵਾਦ।